ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Bikram Singh Majithia ਦੀ ਜ਼ਮਾਨਤ ਨੂੰ ਲੈ ਕੇ ਇੱਕ ਬਹੁਤ ਵੱਡੀ ਨਿਊਜ਼ ਸਾਹਮਣੇ ਆ ਰਹੀ ਹੈ। Bikram Singh Majithia ਦੇ ਵਕੀਲ ਜਿਹੜੇ ਨੇ, ਉਹਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਦੌੜ ਗਈ ਹੈ, ਕਿਉਂਕਿ Bikram Singh Majithia ਦੀ ਜਿਹੜੀ ਜ਼ਮਾਨਤ ਹੈ ਉਹ ਹੋ ਸਕਦੀ ਹੈ। ਇਹਦੇ ਨਾਲ ਨਾਲ ਪੰਜਾਹ ਪੰਜਾਹ ਦੇ ਦੋ ਨੋਟਾਂ ਦੀ ਗੱਲ ਕਰਾਂਗੇ ਜਿਨ੍ਹਾਂ ਦੀ ਬੋਲੀ ਲੱਖਾਂ ਦੇ ਵਿੱਚ ਲੱਗੀ ਹੈ। ਇਹ ਪੰਜਾਹ ਪੰਜਾਹ ਦੇ ਨੋਟਾਂ ਦੇ ਵਿੱਚ ਕੀ ਖਾਸ ਗੱਲ ਸੀ ਕਿ ਇਹਨਾਂ ਦੀ ਬੋਲੀ ਲੱਖਾਂ ਦੇ ਵਿੱਚ ਲੱਗੀ ਹੈ ਤੇ Bikram Singh Majithia ਦੀ ਜ਼ਮਾਨਤ ਨੂੰ ਲੈ ਕੇ ਕੀ ਖਬਰ ਸਾਹਮਣੇ ਆ ਰਹੀ ਹੈ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia ਕੱਲ ਵਾਲੀ ਵੀਡੀਓ ਦੇ ਵਿੱਚ ਵੀ ਮੈਂ ਤੁਹਾਡੇ ਸਾਹਮਣੇ ਖੁਲਾਸਾ ਕੀਤਾ ਸੀ ਕਿ Bikram Singh Majithia ਦੀ ਜ਼ਮਾਨਤ ਹੋ ਸਕਦੀ ਹੈ, ਕਿਉਂਕਿ ਅੱਜ ਅਠਾਰਾਂ ਤਰੀਕ ਯਾਨੀ ਅਠਾਰਾਂ ਅਗਸਤ ਹੈ, ਤਾਂ ਬਹੁਤ ਵੱਡਾ ਸੁਨੇਹਾ ਉਹਨਾਂ ਲੋਕਾਂ ਲਈ ਜਿਹੜੇ ਲੋਕ Bikram Singh Majithia ਦੇ ਨਾਲ ਲੰਮੇ ਸਮੇਂ ਤੋਂ ਜੁੜੇ ਸੀ ਔਰ ਉਹਨਾਂ ਦੇ ਵਕੀਲ ਨੇ ਜਿਹੜੇ, ਉਹਨਾਂ ਨੂੰ ਵੀ ਬਹੁਤ ਵੱਡੇ ਪੱਧਰ ਤੇ ਕਹਿ ਸਕਦੇ ਜਿਵੇਂ ਇੱਕ ਖੁਸ਼ੀ ਦੀ ਝਲਕ ਹੈ। ਔਰ ਇਹਦੇ ਨਾਲ ਹੀ ਇੱਕ ਹੋਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੇ ਕਿ ਦੋ ਨੋਟ ਪੰਜਾਹ ਪੰਜਾਹ ਰੁਪਏ ਦੇ ਦੋ ਨੋਟਾਂ ਦੀ ਬੋਲੀ ਲੱਗ ਚੁੱਕੀ ਹੈ। ਕਿਵੇਂ ਲੱਗ ਚੁੱਕੀ ਹੈ, ਵਜ੍ਹਾ ਕੀ ਹੈ, ਉਹਦੇ ਵਿੱਚ ਖਾਸੀਅਤ ਕੀ ਹੈ, ਦੋਵੇਂ ਨੋਟਾਂ ਦੀ ਖਾਸੀਅਤ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਨੋਟ ਜਿਹੜੇ ਦੱਸੇ ਜਾ ਰਹੇ ਨੇ ਪੰਜਾਹ ਪੰਜਾਹ ਦੇ ਆਮ ਹੀ ਨੋਟ ਨੇ, ਪਰ ਉਹਨਾਂ ਦੀ ਜਿਹੜੀ ਬੋਲੀ ਹੈ ਉਹ ਲੱਖਾਂ ਰੁਪਏ ਦੇ ਵਿੱਚ ਕਿਵੇਂ ਚਲੀ ਜਾਂਦੀ ਹੈ, ਇਹ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਔਰ ਦੂਜੇ ਪਾਸੇ Bikram Majithia ਦੀ ਜਿਹੜੀ ਜ਼ਮਾਨਤ ਹੈ, ਇਹਨੂੰ ਲੈ ਕੇ ਪੰਜਾਬ ਦੀ ਸਰਕਾਰ ਨੇ ਇੱਕ ਬਹੁਤ ਵੱਡਾ ਕੜਾ ਕਦਮ ਚੱਕ ਲਿਆ, ਕਿਉਂਕਿ ਪੰਜਾਬ ਦੇ ਲੋਕਾਂ ਦੇ ਨਾਲ Bikram Singh Majithia ਬਾਰੇ ਪੰਜਾਬ ਦੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਬਹੁਤ ਵੱਡਾ ਦਾਅਵਾ ਕੀਤਾ ਸੀ। ਮੁੱਖ ਮੰਤਰੀ ਕਹਿੰਦੇ ਜੀ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ Bikram Singh Majithia ਅਸੀਂ ਪੱਕੇ ਪੈਰਾਂ ਤੇ ਹੋ ਕੇ ਚੱਕਿਆ, ਤੇ ਪੰਜਾਬ ਦੇ ਲੋਕ ਇਹ ਨਾ ਸੋਚਣ ਕਿ Bikram Majithia ਬਾਹਰ ਆਜੂ, ਪਰ ਨਹੀਂ, ਕਿਉਂਕਿ ਇੱਕ ਪਾਸੇ ਪੰਜਾਬ ਦੇ ਲੋਕ ਕਹਿੰਦੇ ਸੀ, ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ Bikram Majithia ਜੇਲ੍ਹ ਦੇ ਅੰਦਰੋਂ ਬਾਹਰ ਨਹੀਂ ਆਊਗਾ, ਪਰ ਦੂਜੇ ਪਾਸੇ ਉਹਨਾਂ ਦੀ ਇੱਕ ਪਟੀਸ਼ਨ ਪਾਈ ਹੋਈ ਸੀ ਹਾਈ ਕੋਰਟ ਦੇ ਅੰਦਰ, ਜਿਹਦੇ ਤੇ ਉਹਨਾਂ ਨੇ ਕਿਹਾ ਸੀ ਕੱਲ ਕਿ ਭਾਈ ਸਾਡਾ ਕਲਾਇੰਟ Bikram Singh Majithia ਜੇਲ੍ਹੋਂ ਯਾਨੀ ਅਠਾਰਾਂ ਅਗਸਤ ਨੂੰ ਬਾਹਰ ਆ ਜਾਣਾ। ਤਾਂ ਅੱਜ ਜਿਹੜੀ ਖਬਰ ਹੈ Bikram Singh Majithia ਦੀ, ਉਹ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ, ਕਿਉਂਕਿ ਅਕਾਲੀ ਦਲ ਦੇ ਵਿੱਚ ਬਹੁਤ ਵੱਡੇ ਸ਼ੋਰਾਂ ਤੇ ਇਹ ਗੱਲ ਚੱਲ ਰਹੀ ਹੈ। ਪੰਜਾਬ ਦੇ ਅੰਦਰ ਇਸ ਖਬਰ ਨੇ ਤਹਿਲਕਾ ਮਚਾ ਦਿੱਤਾ ਉਹਨਾਂ ਲੋਕਾਂ ਦੇ ਵਿੱਚ ਜਿਹੜੇ ਲੋਕ Bikram Singh Majithia ਨੂੰ ਇਹ ਗੱਲ ਕਹਿੰਦੇ ਨੇ ਕਿ ਭਾਈ ਉਹ ਅੰਦਰ ਰਹਿਣੇ ਚਾਹੀਦੇ ਆ। ਪਰ ਜਿਹੜੇ ਦਰਅਸਲ ਦੇ ਵਿੱਚ ਇਹ ਨੋਟਾਂ ਦੀ ਗੱਲ ਤੁਹਾਡੇ ਸਾਹਮਣੇ ਮੈਂ ਧਰੀ ਹੈ ਕਿ ਦੋ ਨੋਟ ਨੇ ਜਿਨ੍ਹਾਂ ਦੀ ਬੋਲੀ ਲੱਗ ਚੁੱਕੀ ਹੈ, ਤੇ ਉਹ ਨੋਟ ਆ ਜਿਹੜੇ ਉਹ ਇਸ ਵਕਤ ਮੇਰੇ ਹੱਥ ਦੇ ਵਿੱਚ ਨੇ।
ਜਿਹੜੇ ਇਹ ਨੋਟ ਨੇ ਇਹ ਕਿਸੇ ਆਮ ਬੰਦੇ ਦੇ ਨੇ, ਪਰ ਇਹਨਾਂ ਦੇ ਉੱਤੇ ਬੋਲੀ ਲੱਗ ਚੁੱਕੀ ਹੈ। ਲੱਖਾਂ ਰੁਪਏ ਦੇ ਵਿੱਚ ਦਰਅਸਲ ਦੇ ਵਿੱਚ ਇਹ ਬੋਲੀ ਲੱਗੀ ਹੋਈ ਹੈ। ਤਾਂ ਹੁਣ ਜੇਕਰ ਕੋਈ ਖਾਸੀਅਤ ਜਾਣਨੀ ਚਾਹੁੰਦਾ, ਪਹਿਲਾਂ ਮੈਂ ਇਹਨਾਂ ਨੋਟਾਂ ਦੀ ਖਾਸੀਅਤ ਤੁਹਾਡੇ ਸਾਹਮਣੇ ਸੁਣਾਉਂਗਾ, ਦਿਖਾਉਂਗਾ ਵੀ, ਔਰ ਉਸ ਤੋਂ ਬਾਅਦ Bikram Majithia ਦੀ ਜਿਹੜੀ ਜ਼ਮਾਨਤ ਹੈ ਉਹ ਕਿਵੇਂ ਹੁੰਦੀ ਹੈ ਜਰਾ ਉਹ ਵੀ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ ਮੈਂ। ਤਾਂ ਹੁਣ ਜਿਹੜੇ ਨੋਟ ਨੇ ਇਹਨਾਂ ਦੀ ਖਾਸੀਅਤ ਤੁਹਾਨੂੰ ਇਹ ਉਲਟਾ ਨਜ਼ਰ ਆਊ, ਪਰ ਮੈਂ ਪੜ੍ਹ ਕੇ ਤੁਹਾਨੂੰ ਮੈਂ ਜ਼ਰੂਰ ਸੁਣਾਉਂਗਾ। ਜਿਹੜੀ ਇਹ ਨੋਟਾਂ ਦੀ ਤੁਸੀਂ ਇਹ ਦੇਖ ਰਹੇ ਹੋ, ਇੱਕ ਨੋਟ ਦੇ ਪਿੱਛੇ ਦੋ ਸੌ ਪਚਾਨਵੇਂ, ਦੂਜੇ ਨੋਟ ਦੇ ਪਿੱਛੇ ਤੇਰਾਂ ਤੇਰਾਂ। ਵਜ੍ਹਾ ਕੀ ਹੈ? ਕਹਿੰਦੇ ਜੀ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਲੱਕੀ ਨੰਬਰ ਮੰਨੇ ਗਏ ਨੇ, ਇਸ ਨੂੰ ਬਹੁਤ ਮਹੱਤਵ ਦੇ ਰਹੇ ਨੇ ਲੋਕ। ਪਹਿਲਾਂ ਵੀ ਇਸ ਗੱਲ ਦੀ ਚਰਚਾ ਹੋਈ ਹੈ ਪੰਜਾਬ ਦੇ ਅੰਦਰ, ਬਹੁਤ ਵੱਡੇ ਪੱਧਰ ਦੇ ਉੱਤੇ ਇਹ ਗੱਲ ਚਲੀ ਗਈ ਹੈ। ਤਾਂ ਮੇਰੇ ਕੋਲ ਜਦੋਂ ਇਹ ਨੋਟ ਪਹੁੰਚਾਏ ਗਏ ਕਿਸੇ ਬੰਦੇ ਦੁਆਰਾ, ਤਾਂ ਮੈਨੂੰ ਕਿਹਾ ਗਿਆ ਕਿ ਭਾਈ ਜਿਹੜੇ ਇਹ ਨੋਟ ਨੇ ਜੇਕਰ ਕੋਈ ਧਨੀ ਬੰਦਾ ਲੈਣਾ ਚਾਹੁੰਦਾ ਤਾਂ ਅਸੀਂ ਉਹਨੂੰ ਸੇਲ ਕਰ ਦੇਵਾਂਗੇ, ਪਰ ਲੱਖਾਂ ਰੁਪਏ ਦੇ ਵਿੱਚ ਦਰਅਸਲ ਦੇ ਵਿੱਚ ਇਹਦੀ ਬੋਲੀ ਲੱਗੀ ਹੋਈ ਹੈ। ਅੱਗੇ ਵੇਖਣ ਵਾਲੀ ਗੱਲ ਇਹ ਹੈ ਵੀ ਮਾਮਲਾ ਕਿੱਥੇ ਕੁ ਜਾ ਕੇ ਰੁਕਦਾ। ਤਾਂ ਜਿਹੜਾ ਹੁਣ ਕੰਟੈਕਟ ਨੰਬਰ ਹੈ ਮੈਂ ਉਹ ਇਸ ਮਾਲਕ ਦਾ ਵੀ ਦੱਸਣ ਜਾ ਰਿਹਾ, ਯਾਨੀ ਕੰਟੈਕਟ ਨੰਬਰ ਹੈਗਾ ਚੁਰਾਨਵੇਂ ਛੇ ਸੌ ਚੁਰੰਜਾ ਅਠਾਈ ਛੇ ਸੌ ਅਠਾਨਵੇਂ। ਇਹ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੇਕਰ ਇਸ ਨੋਟਾਂ ਦਾ ਕੋਈ ਚਾਹਵਾਨ ਇਸ ਨੰਬਰ ਦਾ। ਇੱਕ ਦਾ ਨੰਬਰ ਹੈ ਦੋ ਸੌ ਪਚਾਨਵੇਂ ਔਰ ਦੂਜੇ ਦਾ ਨੰਬਰ ਹੈ ਤੇਰਾਂ ਤੇਰਾਂ। ਇਹ ਨੋਟਾਂ ਦੇ ਨੰਬਰ ਨੇ ਜੀ। ਤਾਂ ਹੁਣ ਆਜੋ Bikram ਸਿੰਘ Majithia ਤੇ। Bikram ਸਿੰਘ Majithia ਦੇ ਸਮਰਥਕਾਂ ਦੇ ਵਿੱਚ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਖੁਸ਼ੀ ਦੀ ਕਹਿੰਦੇ ਜੀ ਲਹਿਰ ਚੱਲ ਰਹੀ ਹੈ। ਔਰ ਦੂਜੇ ਪਾਸੇ ਇਹਨਾਂ ਦੇ ਜਿਹੜੇ ਵਕੀਲ ਨੇ ਅਰਸ਼ਦੀਪ ਕਲੇਰ, ਉਹਨਾਂ ਨੇ ਖੁਲਾਸਾ ਕੀਤਾ ਸੀ। ਕਹਿੰਦੇ ਜੀ Bikram ਸਿੰਘ Majithia ਜ਼ਮਾਨਤ ਤੇ ਅਠਾਰਾਂ ਅਗਸਤ ਨੂੰ, ਇਹ ਖੁਦ ਜੱਜ ਸਾਹਿਬ ਦੀ ਸਟੇਟਮੈਂਟ ਹੈ ਕਿ ਭਾਈ ਜੇਕਰ ਕੋਈ ਅਠਾਰਾਂ ਤਰੀਕ ਦੇ ਵਿੱਚ ਵਿੱਚ ਵੀ ਕੁਝ ਕਹਿਣਾ ਚਾਹੁੰਦਾ Bikram Majithia ਦੇ ਉੱਤੇ, ਚਾਹੇ ਉਹ ਵਿਪਕਸ਼ੀ ਵਕੀਲ ਹੋਣ ਯਾਨੀ ਸਰਕਾਰੀ, ਚਾਹੇ ਖੁਦ Bikram Majithia ਦੇ ਵਕੀਲ ਹੋਣ। ਤਾਂ ਪਰ ਹੁਣ ਜਿਹੜਾ Bikram ਸਿੰਘ Majithia ਬਹੁਤ ਵੱਡੀ ਦੁਵਿਧਾ ਦੇ ਵਿੱਚ ਹੈ, ਕਿਉਂਕਿ ਇੱਕ ਪਾਸੇ ਵਕੀਲ ਉਹਦੇ ਖੜੇ ਨੇ, ਉਹਨਾਂ ਨੇ ਬੰਗਲੌਰ ਤੱਕ ਦੇ ਵਕੀਲ ਸੱਦ ਲਏ ਨੇ, ਕਰੋੜਾਂ ਰੁਪਏ ਦੀ ਫੀਸ ਵੀ ਦੇ ਦਿੱਤੀ ਹੈ ਕਿ ਕਿਸੇ ਨਾ ਕਿਸੇ ਕੌਲ ਮੈਨੂੰ ਬਾਹਰ ਕਢਵਾਇਆ ਜਾਵੇ, ਤੇ ਭਗਵੰਤ ਮਾਨ ਦੇ ਸਾਹਮਣੇ ਫੇਰ ਤੋਂ ਜਾ ਕੇ ਕਹਿੰਦਾ ਮੈਂ ਮੁੱਛਾਂ ਚੜਾਉਣੀਆਂ ਨੇ। ਇਹ ਗੱਲ ਪੰਜਾਬ ਦੇ ਲੋਕਾਂ ਦੇ ਵਿੱਚ ਅਲੱਗ-ਅਲੱਗ ਨਿਊਜ਼ ਰਿਪੋਰਟਰਾਂ ਦੀ ਯਾਨੀ ਕਿ ਥਿਉਰੀ ਸਾਹਮਣੇ ਆ ਰਹੀ ਹੈ। ਤਾਂ ਹੁਣ ਪੰਜਾਬ ਦੇ ਅੰਦਰ ਇੱਕ ਅੱਗ ਲੱਗੀ ਪਈ ਹੈ। ਕਹਿੰਦੇ ਜੀ Bikram ਸਿੰਘ Majithia ਚਿੱਟੇ ਦਾ ਬਹੁਤ ਵੱਡਾ ਤਸਕਰ ਹੈ, ਇਹਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਅੰਦਰ ਰੱਖਿਆ ਜਾਵੇ ਪਰ ਬਾਹਰ ਨਹੀਂ ਆਉਣ ਦੇਣਾ ਚਾਹੀਦਾ, ਪਰ ਬਾਹਰ ਨਹੀਂ ਨਿਕਲਣ ਦੇਣਾ ਚਾਹੀਦਾ। ਇਹ ਭਗਵੰਤ ਮਾਨ ਸਰਕਾਰ ਨੂੰ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰੋਂ ਲੋਕਾਂ ਦਾ ਕਹਿਣਾ ਹੈ। ਔਰ ਦੂਜੇ ਪਾਸੇ ਗੱਲ ਇਹ ਵੀ ਉੱਠ ਰਹੀ ਹੈ, ਕਹਿੰਦੇ ਜੀ ਡਿਬਰੂਗੜ੍ਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਰਹੇ ਨੇ, ਕਹਿੰਦੇ ਹੁਣ Bikram Majithia ਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰਨਾ ਬਣਦਾ। ਕਿਉਂ? ਕਿਉਂਕਿ ਪੰਜਾਬ ਦੇ ਅੰਦਰ Bikram Majithia ਸ਼ਿਫਟ ਹੈ, ਨਾਭਾ ਦੀ ਨਿਊ ਜੇਲ੍ਹ ਦੇ ਅੰਦਰ, ਜਿੱਥੇ ਫਿਲਹਾਲ ਉੱਥੇ ਗੈਂਗਸਟਰ ਬੰਦ ਨੇ। ਕਦੇ ਕਹਿੰਦੇ ਜੀ ਇਹਨੂੰ ਖਤਰਾ ਹੈ, ਕਦੇ ਕਹਿੰਦੇ ਜੀ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਤਾਂ ਹੁਣ ਉਹ ਜਿਹੜਾ ਮਿਲਣ ਵਾਲਾ ਕੰਮ ਹੈ ਉਹ ਵੱਡੇ ਪੱਧਰ ਦੇ ਉੱਤੇ ਚੱਲ ਗਿਆ। Bikram Singh Majithia ਨੂੰ ਬਾਰ-ਬਾਰ ਮਿਲਣ ਜਾਂਦੇ ਇਹਨਾਂ ਦੇ ਲੀਡਰ, ਇਹਨਾਂ ਦੇ ਪਰਿਵਾਰ ਵਾਲੇ ਲੋਕ, ਖੁਦ ਵਕੀਲ ਦੀ ਸਟੇਟਮੈਂਟ ਆ ਗਈ ਹੈ। ਕਹਿੰਦੇ ਜੀ ਜੱਜ ਸਾਹਿਬ ਕਹਿੰਦੇ ਨੇ ਵੀ ਹੁਣ ਤੁਸੀਂ ਹਫ਼ਤੇ ਦੇ ਵਿੱਚ ਪੰਦਰਾਂ ਮਿੰਟ ਲਈ ਇੱਕ ਬੰਦਾ ਮਿਲ ਸਕਦਾ। ਤਾਂ ਹੁਣ ਤੁਸੀਂ ਇਹ ਵੇਖੋ, ਜਿਹੜੇ ਏਡੇ ਏਡੇ ਤਸਕਰ ਬੰਦ ਆ ਜੇਲ੍ਹਾਂ ਦੇ ਅੰਦਰ, ਉਹਨਾਂ ਨੂੰ ਕਿੰਨੇ ਕੁ ਪਰਿਵਾਰ ਔਰ ਕਿੰਨੇ ਕੁ ਉਹਨਾਂ ਦੇ ਵਕੀਲ ਕਿੰਨੇ ਕੁ ਮਿਲਣ ਜਾਂਦੇ, ਆਮ ਲੋਕਾਂ ਨੂੰ ਕੌਣ ਮਿਲਣ ਜਾਂਦਾ? ਇਸ ਕਰਕੇ ਜਿਹੜੇ ਲੋਕ ਨੇ ਇਹ ਆਪਣੀ ਉਸੇ ਰਾਜਨੀਤੀ ਦਾ ਫਾਇਦਾ ਉਠਾ ਰਹੇ ਆ। ਕਹਿੰਦੇ ਜੀ ਔਰੰਜ ਕੈਟਾਗਰੀ ਦੇ ਵਿੱਚ ਆਉਂਦਾ Bikram Majithia, ਪਰ ਨਹੀਂ, ਕਿਉਂਕਿ Bikram Majithia ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆਇਆ ਸੀ, ਕਹਿੰਦੇ ਉਹੀ ਵਰਤਾਅ ਹੋਣਾ ਜਿਹੜਾ ਬਾਕੀ ਦੇ ਕੈਦੀਆਂ ਦੇ ਨਾਲ ਹੁੰਦਾ, ਤੇ ਹੋਣਾ ਵੀ ਚਾਹੀਦਾ, ਕਿਉਂਕਿ ਪੰਜਾਬ ਦੇ ਲੋਕ ਉਹੀ ਦੇਖਣਾ ਚਾਹੁੰਦੇ ਆ ਕਿ Bikram Majithia ਕੋਈ ਅਲੱਗ ਕੈਟਾਗਰੀ ਦਾ ਬੰਦਾ ਨਹੀਂ ਹੈ। ਉਸ ਬੰਦੇ ਨੇ ਕਹਿੰਦੇ ਪੰਜਾਬ ਦੇ ਲੋਕਾਂ ਦਾ ਗਲ ਘੋਟਿਆ, ਪੰਜਾਬ ਦੇ ਲੋਕਾਂ ਨੂੰ ਚਿੱਟੇ ਦੇ ਨਾਲ ਯਾਨੀ ਮਾਰਿਆ, ਚਿੱਟੇ ਦੀ ਬਹਾਰ ਚਲਾਉਣ ਵਾਲੇ ਇਹ ਬਾਦਲ, ਇਹੀ ਬਿਕਰਮ ਸਿੰਘ ਮਜੀਠੀਆ ਵਰਗੇ ਲੋਕ ਨੇ ਜਿਹੜੇ ਅੱਜ ਵੀ ਮਾਵਾਂ ਰੋ ਰਹੀਆਂ ਨੇ, ਪਿੱਟ ਰਹੀਆਂ ਨੇ ਇਹਨਾਂ ਬਿਕਰਮ ਮਜੀਠੀਏ ਨੂੰ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ Bikram Singh Majithia ਦੇ ਵਕੀਲਾਂ ਨੇ ਦਾਅਵਾ ਕੀਤਾ ਸੀ ਕਿ Bikram Singh Majithia ਅਠਾਰਾਂ ਅਗਸਤ ਨੂੰ ਬਾਹਰ ਆ ਜਾਣਗੇ ਤੇ ਬੜੀ ਖੁਸ਼ੀ ਦੀ ਲਹਿਰ ਉਹਨਾਂ ਦੇ ਵਕੀਲਾਂ 'ਚ ਦੌੜ ਗਈ ਸੀ, ਲੇਕਿਨ ਹਾਈ ਕੋਰਟ ਦੀ ਜਾਨਬੋਂ Bikram Singh Majithia ਦੀ ਜਿਹੜੀ ਪਟੀਸ਼ਨ ਸੀ ਉਹਨੂੰ ਰੱਦ ਕਰ ਦਿੱਤਾ ਗਿਆ ਤੇ Bikram Singh Majithia ਜੇਲ੍ਹ ਦੇ ਵਿੱਚ ਰਹਿਣਗੇ ਤੇ ਲੰਬੇ ਅਰਸੇ ਤੱਕ ਜੇਲ੍ਹ ਦੇ ਵਿੱਚ ਰਹਿਣਗੇ। ਪੰਜਾਬ ਦੇ ਲੋਕਾਂ ਦੀ ਡਿਮਾਂਡ ਹੈ Bikram Singh Majithia ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਸੁੱਟਣਾ ਚਾਹੀਦਾ ਹੈ ਤੇ ਲੰਬੇ ਅਰਸੇ ਤੱਕ ਡਿਬਰੂਗੜ੍ਹ ਦੀ ਜੇਲ੍ਹ 'ਚ ਇਹਨੂੰ ਸੜਨਾ ਚਾਹੀਦਾ, ਕਿਉਂਕਿ ਇਹਨੇ ਪੰਜਾਬ ਦੇ ਨੌਜਵਾਨਾਂ ਦੀ ਜਵਾਨੀ ਨੂੰ ਤਬਾਹ ਕੀਤਾ ਤੇ ਇਹਨੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੇ ਲਾਇਆ, ਲੱਖਾਂ ਮਾਵਾਂ ਦੇ ਘਰ ਇਹਨੇ ਉਜਾੜੇ ਨੇ। ਤੇ ਇਹਦੇ ਨਾਲ ਨਾਲ ਉਹਨਾਂ ਨੇ ਦੋ ਨੋਟ ਵਿਖਾਏ ਜਿਨ੍ਹਾਂ ਦੀ ਬੋਲੀ ਜਿਹੜੀ ਹੈ ਲੱਖਾਂ ਦੇ ਵਿੱਚ ਦੱਸੀ ਜਾ ਰਹੀ ਹੈ, ਦੋ ਸੌ ਪਚਾਨਵੇਂ ਤੇਰਾਂ ਤੇਰਾਂ ਨੰਬਰ। ਤੇ ਇਹ ਜਿਹੜੇ ਨੰਬਰ ਹੁੰਦੇ ਨੇ ਇਹਨਾਂ ਨੂੰ ਲੱਕੀ ਮੰਨਿਆ ਜਾਂਦਾ ਤੇ ਉਹਨਾਂ ਨੇ ਇਹ ਨੋਟਾਂ ਦੀ ਬੋਲੀ ਲਾ ਛੱਡੀ ਆ ਲੱਖਾਂ ਦੇ ਵਿੱਚ। ਤੇ ਇਹ ਵੇਖਣੇ ਹੁਣ ਇਹ ਨੋਟ ਕਿੱਥੇ ਜਾ ਕੇ ਇਹਨਾਂ ਦੀ ਬੋਲੀ ਲੱਗਦੀ ਆ। ਤੇ ਪੰਜਾਬ ਦੇ ਲੋਕ ਜਿਹੜੇ ਨੇ Bikram Singh Majithia ਪਰਿਵਾਰ ਨਾਲ ਨਫ਼ਰਤ ਕਰਦੇ ਨੇ, ਸੁਖਬੀਰ ਬਾਦਲ ਨਾਲ ਨਫ਼ਰਤ ਕਰਦੇ ਨੇ। ਤੇ ਪੰਜਾਬ ਦੀ ਜਿਹੜੀ ਹਾਈ ਕੋਰਟਾਂ ਨੇ ਉਹ ਵੀ ਇਸ ਚੀਜ਼ ਨੂੰ ਜਾਣਦੀਆਂ ਨੇ ਕਿ ਪੰਜਾਬ ਦੇ ਲੋਕ ਉਹ ਕੀ ਚਾਹੁੰਦੇ ਨੇ। ਪੰਜਾਬ ਦੇ ਲੋਕ ਚਾਹੁੰਦੇ ਨੇ Bikram Singh Majithia ਨੂੰ ਸਜ਼ਾ ਦਿੱਤੀ ਜਾਏ ਤੇ ਇਹ ਜੇਲ੍ਹੋਂ ਬਾਹਰ ਨਹੀਂ ਆਉਣਾ ਚਾਹੀਦਾ, ਕਿਉਂਕਿ ਇਹਦੀ ਪਲੈਨਿੰਗ ਹੈ ਮੈਂ ਜੇਲ੍ਹੋਂ ਬਾਹਰ ਆਵਾਂਗਾ, ਆਪਣੀ ਤਾਕਤ ਵਿਖਾਵਾਂਗਾ, ਮੁੱਛਾਂ ਨੂੰ ਤਾਅ ਦੇਵਾਂਗਾ ਤੇ ਪੰਜਾਬ ਦੇ ਲੋਕਾਂ ਦੇ ਉੱਤੇ ਤੇ ਸੀ ਐਮ ਪੰਜਾਬ ਦੇ ਉੱਤੇ ਹੱਸਾਂਗਾ ਕਿ ਤੁਸੀਂ ਮੇਰਾ ਕੁਛ ਨਹੀਂ ਵਿਗਾੜ ਸਕੇ ਤੇ ਮੈਂ ਦੁਬਾਰਾ ਤੋਂ ਆਪਣੀ ਤਾਕਤ ਤੇ ਪਾਵਰ ਨਾਲ ਬਾਹਰ ਆ ਗਿਆ। ਤੇ ਸੁਖਬੀਰ ਬਾਦਲ ਜਿਹੜਾ ਹੈ ਉਹ ਫੁੱਲ ਸਪੋਰਟ ਕਰਦਾ ਹੈ Bikram Singh Majithia ਨੂੰ, ਹਾਲਾਂਕਿ ਸੁਖਬੀਰ ਬਾਦਲ ਨੂੰ ਪਤਾ ਹੈ ਕਿ ਮੇਰਾ ਜਿਹੜਾ ਸਾਲਾ ਹੈ ਉਹ ਨਸ਼ੇ ਦਾ ਤਸਕਰ ਹੈ ਤੇ ਪੰਜਾਬ ਦੇ ਲੋਕ ਕਿਸੇ ਵੀ ਸੂਰਤ ਇਸ ਖਾਨਦਾਨ ਦੀ ਸ਼ਕਲ ਨਹੀਂ ਵੇਖਣਾ ਚਾਹੁੰਦੇ ਤੇ ਉਹ ਇਹਨਾਂ ਨੂੰ ਲੰਬੇ ਅਰਸੇ ਤੱਕ ਜੇਲ੍ਹਾਂ ਦੇ ਵਿੱਚ ਰੱਖਣਾ ਚਾਹੁੰਦੇ ਨੇ। ਤੁਸੀਂ ਕੀ ਸੋਚਦੇ ਹੋ ਕੀ Bikram Singh Majithia ਅਗਲੀ ਪੇਸ਼ੀਆਂ ਤੇ ਬਾਹਰ ਆ ਸਕਦਾ ਹੈ ਜਾਂ ਉਹਨੂੰ ਹਮੇਸ਼ਾ ਲਈ ਜ਼- ਆਪਣੀ ਜਿਹੜੀ ਜ਼ਿੰਦਗੀ ਹੈ ਜੇਲ੍ਹ ਦੇ ਵਿੱਚ ਗੁਜ਼ਾਰਨੀ ਪਏਗੀ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ। ਗੁੱਡ ਬਾਏ, ਅੱਲਾ ਹਾਫਿਜ਼।